ਐਡਾ ਬੜਾ ਪਰਵ ਸਿੱਖਿਆ ਸੰਸਥਾਨ ਹਿੰਦੁਸਤਾਨ ਦੇ ਵਿੱਚ ਪਹਿਲੇ ਇੱਕ ਛੋਟੇ ਰਨ ਕਰਦੀ ਹੈ, ਜਿਹਦੇ ਵੀਹ ਸਦੱਸਿਆ ਚੁਣ ਕੇ ਟਰਸਟੀ ਭੇਜਦੇ ਆ ਤਾਂ ਕਿ ਉਹ ਸਾਰੀ ਸਿੱਖਿਆ ਨੂੰ ਵਧੀਆ ਤਰੀਕੇ।
ਹਾਂਜੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੌਰ ਚੱਲ ਰਿਹਾ ਜੀ ਏ ਐਸ ਮੈਨੇਜਮੈਂਟ ਚੋਣਾਂ ਦਾ Khanna 'ਚ, ਔਰ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਪ੍ਰਸਿੱਧ ਹਸਤੀ ਤੇ ਸਮਾਜ ਸੇਵੀ, ਜਿਨ੍ਹਾਂ ਦਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਔਰ ਵਿਜੇ ਡਾਇਮੰਡ, ਜਿਨ੍ਹਾਂ ਦਾ ਨਾਂ ਵੀ ਤਕਰੀਬਨ ਹਰੇਕ ਦੀ ਜ਼ਬਾਨ ਤੇ ਜਲਦੀ ਚੜ੍ਹ ਜਾਏਗਾ, ਵਿਜੇ ਡਾਇਮੰਡ, ਔਰ ਜਿਨ੍ਹਾਂ ਦਾ ਏ ਐਸ ਮੈਨੇਜਮੈਂਟ ਚੋਣਾਂ ਸੰਬੰਧੀ ਬਹੁਤ ਲੰਬਾ ਤਜਰਬਾ ਹੈ ਔਰ ਸਿਆਸਤ 'ਚ ਹੀ ਬਹੁਤ ਵੱਡਾ ਤਜਰਬਾ ਇਹਨਾਂ ਕੋਲ। ਔਰ ਵਿਜੇ ਡਾਇਮੰਡ ਜੀ ਨੂੰ ਅਸੀਂ ਸ- ਪੁੱਛਦੇ ਹਾਂ ਕਿ ਆਉਣ ਵਾਲੀਆਂ ਮੈਨੇਜਮੈਂਟ ਜਿਹੜਾ ਚੋਣਾਂ ਨੇ, ਇਸ ਸੰਬੰਧੀ ਬੱਚਿਆਂ ਦੇ ਭਵਿੱਖ ਲਈ ਤੇ ਉਹਨਾਂ ਲਈ ਕੀ ਤੁਹਾਡੀ ਰਣਨੀਤੀ ਹੈ, ਕੀ ਤੁਸੀਂ ਕਰਨਾ ਚਾਹੁੰਦੇ ਹੋ ਜੀ, ਹੁਣ ਕੀ ਕਰੋਗੇ ਅਗਰ ਤੁਹਾਨੂੰ ਇਸ ਵਾਰੀ ਮੌਕਾ ਮਿਲਦਾ ਜੀ? ਵਿਜੇ ਡਾਇਮੰਡ ਜੀ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ ਸਵਾਗਤ ਹੈ ਜੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਪੰਜਾਬ ਨਿਊਜ਼ ਚੈਨਲ ਅਠਾਰਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਆਪਣੇ ਕੋਲ ਬੁਲਾਇਆ, ਆਪਣੀ ਗੱਲ ਕਹਿਣ ਦਾ ਮੈਨੂੰ ਮੌਕਾ ਦਿੱਤਾ।
ਹੂੰ ਹਾਂਜੀ ਹਾਂਜੀ
ਇੱਕ ਐਡਾ ਬੜਾ ਪਰਵ ਸਿੱਖਿਆ ਸੰਸਥਾਨ ਹਿੰਦੁਸਤਾਨ ਦੇ ਵਿੱਚ ਪਹਿਲੇ ਹੀ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਸੱਤ ਸਿੱਖਿਆ ਸੰਸਥਾਨ ਨੂੰ ਇੱਕ ਮੈਨੇਜਮੈਂਟ ਰਨ ਕਰਦੀ ਹੈ, ਜਿਹਦੇ ਵੀਹ ਸਦੱਸਿਆ ਚੁਣ ਕੇ ਟਰਸਟੀ ਭੇਜਦੇ ਆ ਤਾਂ ਕਿ ਉਹ ਸਾਰੀ ਸਿੱਖਿਆ ਨੂੰ ਵਧੀਆ ਤਰੀਕੇ ਨਾਲ ਚਲਾ ਸਕਣ।
ਹੂੰ ਹਾਂਜੀ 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 ਹੂੰ
ਸਿੱਖਿਆ ਇੱਕ ਐਸਾ ਖੇਤਰ ਹੈ, ਅਗਰ ਲੋਕ ਸਿੱਖਿਅਤ ਨਹੀਂ ਹੋਣਗੇ ਤਾਂ ਸਮਾਜ ਵੀ ਅੱਗੇ ਵਧਣ ਦੀ ਕੋਈ ਵੈਲਿਊ ਨਹੀਂ ਰੱਖਦਾ।
ਹਾਂਜੀ ਹਾਂਜੀ ਹਾਂਜੀ
ਅਸੀਂ ਇਹ ਚਾਹੁੰਦੇ ਹਾਂ ਇਹ ਸੰਸਥਾ ਨੂੰ ਚਲਾਉਣ ਵਾਸਤੇ ਜਿੰਨੇ ਵੀ ਟਰਸਟੀ ਹੈ, ਇਹ ਸੋਚਣ ਵੀ ਜਿਹੜੇ ਇਹ ਕੁੱਲ ਬੰਦੇ ਖੜ੍ਹੇ ਹੈ ਸੰਤਾਲੀ, ਇਹਨਾਂ ਚੋਂ ਵੀਹ ਚੁਣਨੇ ਹੈ, ਉਹ ਵੀਹ ਚੁਣ ਕੇ ਇੱਥੇ ਭੇਜੀਏ ਜਿਹੜੇ ਇਸ ਸਿੱਖਿਆ ਸੰਸਥਾਨ ਨੂੰ ਇਹਨਾਂ ਦੇ ਨਿਯਮ ਮੁਤਾਬਕ ਔਰ ਸਿੱਖਿਆ ਦੀ ਨੌਲੇਜ ਮੁਤਾਬਕ, ਔਰ ਜੇ ਉਹ ਚੇਅਰ 'ਤੇ ਬੈਠੇ ਆ ਉਹ ਚੇਅਰ ਨੂੰ ਜਸਟੀਫਾਈਡ ਕਰ ਸਕਣ, ਇਹੋ ਜਿਹੇ ਬੰਦੇ ਚੁਣ ਕੇ ਆਉਣ।
ਹੂੰ ਹਾਂਜੀ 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 ਹੂੰ ਹਾਂਜੀ ਹਾਂਜੀ
ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ
ਹਾਂਜੀ
ਵੀ ਆਪਣੇ ਬਹੁਤ ਦੂਰ ਨਾ ਜਾਈਏ, ਪੰਜਾਬ ਦੀ ਐਗਜ਼ਾਮਪਲ ਲਈਏ ਤਾਂ ਇੱਥੋਂ ਦੇ ਬੱਚੇ ਇੱਥੇ ਦੇ ਸਕੂਲਾਂ 'ਚ ਪੜ੍ਹਨ ਦੀ ਬਜਾਏ ਬਾਹਰ ਜਾਣਾ ਚਾਹੁੰਦੇ ਨੇ।
ਹਾਂਜੀ ਹਾਂਜੀ ਹੂੰ
ਉਹ ਕਿਉਂ ਕਿਉਂ ਨਹੀਂ ਕਾਰਨ ਸੋਚਿਆ ਜਾ ਸਕਦਾ? ਅਗਰ ਇਸ ਅਦਾਰਿਆਂ ਨੂੰ ਇਸ ਤਰੀਕੇ ਨਾਲ ਬਣਾਇਆ ਜਾਏ ਤਾਂ ਬੱਚੇ ਬਾਹਰ ਜਾਣ ਦੀ ਬਜਾਏ ਇੱਥੇ ਹੀ ਰਹਿਣ, ਤਾਂ ਕਿਉਂ ਨਹੀਂ ਹੋ ਸਕਦਾ?
ਹੂੰ ਹਾਂਜੀ ਹੂੰ ਹਾਂਜੀ
ਜਿਹੜਾ ਪਿਛਲੇ ਸਟਾਰਟਿੰਗ ਦੇ ਅੰਦਰ ਅਗਰ ਦੇਖਿਆ ਜਾਏ, ਤੁਸੀਂ ਧਿਆਨ ਨਾਲ ਅਗਰ ਸਾਰੇ ਧਿਆਨ ਕਰੋ ਵੀ ਉਸ ਟਾਈਮ ਇਹਨਾਂ ਸੰਸਥਾਵਾਂ ਦਾ ਕਿੱਡਾ ਬੜਾ ਨਾਂ ਸੀ।
ਡਾਇਮੰਡ ਸਾਹਿਬ, ਤੁਹਾਨੂੰ ਕਿੰਨੇ ਸਾਲ ਹੋ ਗਏ, ਕਿੰਨੇ ਦੇਖਦੇ ਦੇ?
ਅੱਜ ਮੈਂ ਛਿਆਸੀ 'ਚ ਪਹਿਲਾ ਇਲੈਕਸ਼ਨ ਲੜਿਆ ਸੀ।
ਹੂੰ
ਉਸ ਤੋਂ ਬਾਅਦ ਅੱਜ ਜਿਹੜੀ ਪੋਜੀਸ਼ਨ ਹੈ, ਇਹ ਅੱਜ ਦੀ ਜੋ ਵਧਣੀ ਪੋਜੀਸ਼ਨ ਚਾਹੀਦੀ ਹੈ, ਵਧਣ ਦੀ ਬਜਾਏ ਇਹ ਉਲਟਾ ਘਟ ਗਈ ਹੈ।
ਹਾਂਜੀ।
ਹੁਣ ਮੈਂ ਇਹ ਚਾਹੁੰਦਾ, ਕਿਸੇ ਨੇ ਸੋਚਿਆ ਵੀ ਛੋੜ ਲੋਕ ਕਿੰਨੀਆਂ ਕਿੰਨੀਆਂ ਯੂਨੀਵਰਸਿਟੀਆਂ ਬਣਾ ਕੇ ਬੈਠੇ ਆ, ਐਡੀ ਬੜੀ ਐਡੀ ਬੜੀ ਸਾਡੇ ਕੋਲ ਸੰਸਥਾ ਹੈ, ਇੰਨੀਆਂ ਜ਼ਮੀਨਾਂ, ਇੰਨੀ ਪ੍ਰਾਪਰਟੀਆਂ, ਕਿਉਂ ਨਹੀਂ ਬਣ ਸਕਦੀ?
ਹੂੰ ਬਾਅਦ ਚ ਆਈਆਂ ਜਿਹੜੇ। ਹੂੰ
ਮੇਰੇ ਹਿਸਾਬ ਨਾਲ ਇਹ ਵੀ ਕੰਮ ਕੀਤਾ ਜਾਣਾ ਚਾਹੀਦਾ ਸੀ। ਔਰ ਸਿੱਖਿਆ ਦੇ ਸਥਾਨ ਨੂੰ ਜਿਹੜੀ ਸਥਾਨ ਮਿਲਣਾ ਚਾਹੀਦਾ, ਉਹ ਨਹੀਂ ਮਿਲਿਆ ਹੋਇਆ।
ਹੂੰ
ਇਹ ਮਿਲਣਾ ਚਾਹੀਦਾ। ਔਰ ਇਹ ਜਿਹੜਾ ਕੁਰਸੀ 'ਤੇ ਬੰਦਾ ਬੈਠਾ ਹੈ, ਉਸ ਬੰਦੇ ਦੀ ਕਾਬਲੀਅਤ ਹੈ ਵੀ ਉਹਨੂੰ ਇਹ ਕਿੱਥੇ ਤੱਕ ਲੈ ਕੇ ਜਾ ਸਕਦਾ।
ਹੂੰ
ਔਰ ਮੇਰੀ ਇਹੀ ਅਪੀਲ ਹੈ ਵੀ ਇਸ 'ਤੇ ਐਸੇ ਵੀ ਬੰਦੇ ਚੁਣ ਕੇ ਭੇਜਿਓ ਜਿਹੜੇ ਇਸ ਸਿੱਖਿਆ ਸੰਸਥਾਨ ਨੂੰ ਇਹ ਚੀਜ਼ਾਂ ਦਾ ਪੂਰਾ ਕਰ ਸਕਣ। ਅਸੀਂ ਪ੍ਰੋਗਰੈਸਿਵ ਪੈਨਲ ਵਾਲਿਆਂ ਨੇ ਬੜੇ ਸੂਝ-ਬੂਝ ਨਾਲ ਬੰਦੇ ਖੜਾਏ ਆ। ਅਗਰ ਸਾਡਾ ਪੈਨਲ ਇਸ ਗੱਲ ਲਈ ਆਉਂਦਾ, ਅਸੀਂ ਸਿੱਖਿਆ ਸੰਸਥਾਨ ਨੂੰ ਉੱਪਰ ਚੱਕਣ ਲਈ ਪ੍ਰਮੁੱਖਤਾ ਨਾਲ ਕੰਮ ਕਰਾਂਗੇ। ਔਰ ਮੇਰੇ ਕੋਲ ਇੰਨੇ ਸਾਲ ਦਾ ਐਕਸਪੀਰੀਅੰਸ ਹੈ, ਪਲੱਸ ਫੁੱਲ ਟਾਈਮ ਹੈ ਜਿਹੜਾ ਕਿ ਮੈਂ ਇਸ ਸਿੱਖਿਆ ਸੰਸਥਾਨ ਨੂੰ ਦੇਣਾ ਚਾਹੁੰਦਾ ਔਰ ਦਊਂਗਾ। ਫੇਰ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਵੀ ਸਾਡੇ ਪੈਨਲ ਨੂੰ ਇਸ ਲਈ ਤੁਸੀਂ ਜਿਤਾਓ ਔਰ ਸਾਡੀ ਮਦਦ ਕਰੋ।
ਟੀਚਰ ਕਹੇ ਰੱਖੋਗੇ ਟੀਚਰ?
ਹਾਂਜੀ,
ਟੀਚਰ ਟੀਚਰ ਜਿਨ੍ਹਾਂ ਨੇ ਜਿਨ੍ਹਾਂ ਨੇ ਅੱਗੋਂ ਬੱਚਿਆਂ ਨੂੰ ਪੜ੍ਹਾਉਣਾ, ਪ੍ਰਿੰਸੀਪਲ, ਟੀਚਰ।
ਪਲੱਸ ਇੱਕ ਇਹਦੇ ਵਿੱਚ ਜਿਹੜੀ ਤੁਸੀਂ ਮੈਨੂੰ ਪੁੱਛਿਆ ਨਾ ਟੀਚਰ ਵਾਲੀ ਗੱਲ, ਇਸ ਸਿੱਖਿਆ ਸੰਸਥਾਨ ਨੂੰ ਚਲੋ ਸਮਾਜ ਦਾ ਤਾਂ ਰੋਲ ਹੁੰਦਾ ਹੀ ਹੈ, ਪਰ ਗੌਰਮੈਂਟ ਦੇ ਵੀ ਬਹੁਤ ਬੜੇ ਰੋਲ ਹੈ ਇਹਦੇ ਵਿੱਚ।
ਹੂੰ
ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ। ਹੁਣ ਤੁਸੀਂ ਦੇਖੋ ਕਿ ਸਕੂਲਾਂ 'ਚ ਟੀਚਰ ਹੀ ਨਹੀਂ ਹੈ ਦਿੱਤੇ ਹੋਏ ਸਰਕਾਰ ਨੇ ਜਿਹੜੇ ਮਿਲਣੇ ਚਾਹੀਦੇ ਹੈ। ਤਕਰੀਬਨ ਚਾਰ ਸੌ ਅੱਸੀ ਪਚਾਸੀ ਕਾਲਜ ਸਕੂਲ ਹੈਗੇ ਜਿਨ੍ਹਾਂ ਦੇ ਵਿੱਚ ਸਰਕਾਰ ਨੂੰ ਪ੍ਰਿੰਸੀਪਲ ਦੇਣੇ ਚਾਹੀਦੇ, ਇੱਕ ਵੀ ਪ੍ਰਿੰਸੀਪਲ ਨਹੀਂ ਹੈ। ਕਿੱਡੀ ਮਾੜੀ ਗੱਲ। ਕਿਹੜੇ ਕਿਹੜੇ ਕੰਮ ਕਰਦੇ ਆ ਸਿੱਖਿਆ ਜਿਹਨੇ ਚੱਕ ਕੇ ਅੱਗੇ ਇਹਦਾ ਸਤਰ ਵਧਾਉਣਾ, ਲੋਕਾਂ ਦਾ ਸਟੈਂਡਰਡ ਵਧਾਉਣਾ, ਲੋਕਾਂ ਦਾ ਲਿਵਿੰਗ ਵਧਾਉਣੀ ਹੈ, ਉਹਦੇ ਵੱਲ ਧਿਆਨ ਹੀ ਨਹੀਂ ਗੌਰਮੈਂਟ ਦਾ। ਇਹ ਵੀ ਤਾਂ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ? ਅਸੀਂ ਚਲੋ ਅਸੀਂ ਤਾਂ ਕਹਿੰਦੇ ਵੀ ਚਲੋ ਨਹੀਂ ਕਰ ਸਰਕਾਰ ਕਰ ਸਕਦੀ, ਇੱਕ ਸੰਸਥਾ ਨੂੰ ਦੇ ਦਿਓ, ਇੱਕ ਸਕੂਲ ਦੇ ਦਿਓ, ਕਰ ਦਿਓ। ਦੂਏ ਸਕੂਲ ਨੂੰ ਕਹਿ ਨਹੀਂ ਯਾਰ ਅਸੀਂ ਦੇ ਨਹੀਂ ਸਕਦੇ, ਅਸੀਂ ਆਪ ਮੈਨੇਜ ਕਰਾਂਗੇ, ਫਿਰ ਲੈ ਜਾਓ ਤੁਸੀਂ ਆਪਣੇ ਟੀਚਰ ਜਿਹੜੇ ਦੂਸਰੇ ਸਕੂਲ ਦੇ ਘੱਟ ਆ ਉਹਨਾਂ ਨੂੰ ਦੇ ਦਿਓ, ਜਾਂ ਉਹਨਾਂ ਦੇ ਟੀਚਰ ਸਾਨੂੰ ਦੇ ਦਿਓ। ਜੇ ਸਾਡੇ ਕੋਲੋਂ ਤੁਸੀਂ ਟੀਚਰ ਲਿਆਉਂਦੇ ਹੋ, ਅਸੀਂ ਤੁਹਾਨੂੰ ਸ਼ੋਰਿਟੀ ਦਿੰਦੇ ਹਾਂ ਬੈਸਟ ਟੀਚਰ ਲਿਆ ਕੇ ਬੈਸਟ ਐਜੂਕੇਸ਼ਨ ਦਾ ਮਾਹੌਲ ਬਣਾ ਕੇ ਦੇਵਾਂਗੇ।
ਇਹੀ ਗੱਲਾਂ ਕਹਿੰਦੇ ਹੋਏ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਪ੍ਰਸਿੱਧ ਸਮਾਜ ਸੇਵੀ ਤੇ ਵਿਜੇ ਡਾਇਮੰਡ ਜੀ। ਮੈਂ ਓਮਕਾਰ ਅਮ, ਸੱਤੂ ਦੇ ਨਾਲ ਤੇਂਦਰ ਸਿੰਘ ਆਰਟਿਸਟ। ਵਿਜੇ ਡਾਇਮੰਡ ਜੀ, ਇੱਕ ਹੋਰ ਤ- ਤੁਹਾਡਾ ਸਾਡੇ ਸਟੂਡੀਓ ਬਿਲਕੁਲ ਸ਼ਵੇ ਤੁਸੀਂ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਤੁਸੀਂ ਪਬਲਿਕ ਨੂੰ ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਆਪਣੇ ਵੋਟਰਾਂ ਨੂੰ?
ਮੈਂ ਵਿਜੇ ਡਾਇਮੰਡ ਸੀਰੀਅਲ ਨੰਬਰ ਚਾਲੀ ਤੇ ਆਪਣੇ ਵੋਟਰਸ ਨੂੰ, ਆਪਣੇ ਟਰਸਟੀਜ਼ ਜਿੰਨੇ ਹੈ, ਇਹਨਾਂ ਨੂੰ ਰਿਕੁਐਸਟ ਕਰਦਾ, ਹੱਥ ਬੰਨ੍ਹ ਕੇ ਰਿਕੁਐਸਟ ਕਰਦੇ ਆ।
ਹਾਂਜੀ
ਮੈਨੂੰ ਇਕੱਲੇ ਨੂੰ ਤਾਂ ਤੁਸੀਂ ਬਹੁਤ ਵਾਰ ਆਸ਼ੀਰਵਾਦ ਦਿੱਤਾ, ਮੇਰੇ ਪੈਨਲ ਨੂੰ ਆਸ਼ੀਰਵਾਦ ਦਿਓ ਤਾਂ ਕਿ ਮੈਂ ਕੁਝ ਕਰ ਸਕਾਂ। ਮੈਨੂੰ ਆਪਣੀ ਕਪੈਸਿਟੀ ਦਾ ਪਤਾ ਹੈ, ਮੇਰੇ ਕੋਲ ਟਾਈਮ ਦਾ ਪਤਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਅਗਰ ਮੇਰੇ ਪੈਨਲ ਨੂੰ ਸਪੋਰਟ ਕਰਦੇ ਹੋ, ਲੈ ਕੇ ਆਉਂਦੇ ਹੋ, ਤਾਂ ਮੈਂ ਜ਼ਰੂਰ ਇਸ ਕੰਮ ਲਈ, ਇਹਨਾਂ ਦੀ ਸੇਵਾ ਲਈ ਹਾਜ਼ਰ ਰਹੂੰਗਾ ਚੌਵੀ ਘੰਟੇ।
ਸੋ ਧੰਨਵਾਦ ਜੀ ਵਿਜੇ ਡਾਇਮੰਡ ਜੀ, ਧੰਨਵਾਦ।
ਤੁਹਾਡਾ ਵੀ ਸ਼ੁਕਰੀਆ ਜੀ।
ਓਕੇ।